ਕਰਮਾਂ ਵਾਲਿਆਂ, ਤੁਹਾਡੇ ਅੱਗੇ ਵੀਡੀਓ ਆ ਗਈ। ਬਾਹਲੀ ਘੈਂਟ ਜਗ੍ਹਾ ਬਾਈ ਇਹ। ਜਿਹੜੇ ਵੀਰਾਂ ਭੈਣਾਂ ਦਾ ਬਜਟ ਨਹੀਂ ਹੈਗਾ, ਜ਼ਿਆਦਾ ਪੈਸੇ ਨਹੀਂ ਖਰਚ ਸਕਦੇ ਨਾ, ਇੱਥੇ ਵਗ ਜਾਓ। ਬਾਹਲੀ ਸੋਹਣੀ ਜਗ੍ਹਾ ਹੈਗੀ, ਕੋਈ ਐਂਟਰੀ ਫੀਸ ਨਹੀਂ ਲੱਗਦੀ ਤੇ ਫੋਟੋਆਂ ਬਹੁਤ ਸੋਹਣੀਆਂ ਆਉਂਦੀਆਂ ਨੇ। ਧਿਆਨ ਨਾਲ ਸਾਰੀ ਵੀਡੀਓ ਦੇਖਿਓ, ਐਡਰੈਸ ਦੱਸਾਂਗੇ ਤੁਹਾਨੂੰ ਕਿੱਥੇ ਹੈਗਾ। ਦੋਸਤੋ, ਕਮਾਲ ਦੀ ਚੀਜ਼ ਦਿਖਾ ਰਹੇ ਹਾਂ। ਸ਼ਿਮਲੇ ਕਸੌਲੀ ਤੁਸੀਂ ਗਏ ਹੋਵੋਗੇ, ਪਰ ਇੱਥੇ ਨਹੀਂ ਗਏ ਤੁਸੀਂ। ਇਹ ਹੈ ਜੀ ਸਵੋਏ ਗ੍ਰੀਨ, ਬਾਹਲੀ ਘੈਂਟ ਚੀਜ਼ ਹੈ ਬਾਈ। ਪਹਾੜਾਂ ਦੇ ਵਿੱਚ ਬਹੁਤ ਹੀ ਸੋਹਣੀ ਲੋਕੇਸ਼ਨ ਹੈ। ਅੰਦਰ ਦੇਖਣ ਦੀ ਕੋਈ ਫੀਸ ਨਹੀਂ ਲੱਗਦੀ ਤੇ ਖਾਣਾ ਪੀਣਾ ਵੀ ਬਹੁਤ ਸਸਤਾ ਹੈ ਤੇ ਮੈਕਡੀ ਸਾਰਾ ਕੁਝ ਹੈ। ਤੇ ਦੋਸਤੋ, ਇਹਦੀ ਖਾਸੀਅਤ ਇਹ ਹੈ, ਇਹ ਪਹਾੜਾਂ ਦੇ ਵਿੱਚ ਇੱਕ ਤਾਂ ਇੱਥੋਂ ਜਿਹੜਾ ਵੈਦਰ ਹੈ, ਮੌਸਮ ਬਹੁਤ ਜ਼ਿਆਦਾ ਸੋਹਣਾ ਹੈਗਾ, ਹਰਿਆਲੀ ਹੈ ਤੇ ਉਹਦੇ ਕਰਕੇ ਨਾ ਹਲਕੀ ਹਲਕੀ ਠੰਡ ਰਹਿੰਦੀ ਹੈ ਤੇ ਜਿਹੜੀ ਹੈ ਹਵਾ ਵੀ ਬਹੁਤ ਜ਼ਿਆਦਾ ਸ਼ੁੱਧ ਹੈਗੀ। ਤੇ ਇਹ ਕੁਦਰਤੀ ਇਹ ਹੋਟਲ ਦੇ ਨਾ ਵਿੱਚ ਦੀ ਪਹਾੜ ਨੇ ਜਿਹੜੇ ਪਾਣੀ ਆਉਂਦਾ ਹੈਗਾ, ਬਹੁਤ ਸੋਹਣਾ ਵੈਦਰ ਹੁੰਦਾ ਇੱਥੋਂ ਦਾ। ਤੇ ਤੁਸੀਂ ਸ਼ਿਮਲੇ ਮਨਾਲੀ, ਆਪਣਾ ਸ਼ਿਮਲੇ ਕਸੌਲੀ ਜਦੋਂ ਵੀ ਜਾਂਦੇ ਹੋ, ਕਾਲਕਾ ਤੋਂ ਉਰਾਂ ਹੁੰਦਾ ਥੋੜ੍ਹਾ ਜਿਹਾ ਇਹ ਸਵੋਏ ਗ੍ਰੀਨਸ। ਤੁਹਾਨੂੰ ਇਹਦੇ ਵਿੱਚ ਵੀ ਦਿਖ ਰਿਹਾ ਹੋਊਗਾ, ਤੁਸੀਂ ਗੂਗਲ ਕਰਕੇ ਮੈਪ ਕਰਕੇ ਕੱਢ ਸਕਦੇ ਹੋਗੇ। ਬਹੁਤ ਸੋਹਣੀ ਲੋਕੇਸ਼ਨ ਹੈ ਯਾਰ। ਇੱਥੋਂ ਦੀ ਪਾਣੀ ਜਾ ਰਿਹਾ ਹੈਗਾ ਤੇ ਬਹੁਤ ਹੀ ਸੋਹਣਾ ਇਹਨਾਂ ਦੇ ਜਿਹੜਾ ਮਾਹੌਲ ਹੁੰਦਾ ਹੈਗਾ। ਖਾਣਾ ਪੀਣਾ ਕਾਫੀ ਕੁਛ ਹੈ ਇੱਥੇ, ਤੁਹਾਨੂੰ ਦੱਸ ਦਾਂਗੇ ਰੇਟ, ਕਿਵੇਂ ਖਾਣਾ ਹੈ, ਕੀ ਗੱਲਬਾਤ ਹੈਗੀ। ਵੀਡੀਓ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਲਿਓ। ਆਪਣਾ ਬਲੌਗ, ਵੱਡੇ ਵੱਡੇ ਬਲੌਗ ਵੀ ਤੰਗ ਰਹਿੰਦੇ ਵੀ ਕਿੱਥੋਂ ਲਿਆਂਦਾ ਚੀਜ਼ਾਂ ਕੱਢ ਕੇ। ਲਓ ਜੀ, ਖਾਣਾ ਪੀਣਾ ਆਪਣਾ ਜਿਹੜਾ ਚਾਵਲਾ ਹੈ ਨਾ, ਚਾਵਲਾ 200 ਰੁਪਏ ਦੀ ਦਾਲ ਤੇ ਨਾਲ 20 ਰੁਪਏ ਦੀ ਰੋਟੀ ਹੁੰਦੀ ਹੈ ਤੇ 300 ਰੁਪਏ ਦੇ ਵਿੱਚ ਅਸੀਂ ਤਿੰਨ ਜਣਿਆਂ ਨੇ ਰੋਟੀਆਂ ਖਾ ਲਈਆਂ। ਤੇ ਬਸ ਆਪਾਂ ਟੋਕਨ ਜਿਹੜਾ ਚਾਵਲਾ ਦਾ ਹਨਾ, 45 ਨੰਬਰ ਰੱਖ ਦਿੰਦੇ ਹਾਂ, ਆਪੇ ਰੋਟੀ ਆ ਜੂ ਇੱਥੇ ਹੁਣ ਬੈਠੇ ਬੈਠੇ। ਤੇ ਆਹ ਮੈਕਡੀ ਵੀ ਉੱਥੇ ਹੀ ਬਣਿਆ, ਮੈਕਡੋਨਲਡ ਸੁਣਿਆ ਹੋਊ ਤੁਸੀਂ ਹਨਾ ਬਈ, ਇੰਨੀ ਕੁ ਸੋਹਣੀ ਜਗ੍ਹਾ ਤੇ ਬਣਿਆ ਹੋਇਆ, ਉੱਥੇ ਹੀ ਨਾਲ ਹੀ ਹੈ ਤੇ ਸਫਾਈ ਦਾ ਇੰਨਾ ਧਿਆਨ ਰੱਖਿਆ ਹੋਇਆ। ਖਾਣਾ ਪੀਣਾ ਸਾਰਾ ਯਾਰ ਉਹੀ ਆਪਾਂ ਜਿਵੇਂ ਰੇਟ ਜਿਹਨੂੰ ਪਤਾ ਨਹੀਂ ਹਨਾ, ਹਿਸਾਬ ਨਾਲ ਤਾਂ ਇੱਥੇ ਵੀ ਸਸਤਾ ਪੈਂਦਾ। ਦੇਖੋ, ਉਹ ਮੇਨ ਰੋਡ ਆ ਗਿਆ ਕਾਲਕਾ ਸ਼ਿਮਲੇ ਵਾਲਾ। ਵੀਡੀਓ ਸ਼ੇਅਰ ਕਰ ਦਿਓ ਉਹਨਾਂ ਦੋਸਤਾਂ ਜਿਹਨਾਂ ਤੁਸੀਂ ਘੁੰਮਣਾ ਚਾਹੁੰਦੇ ਹੋ। ਆਹ ਦੇਖੋ ਜੀ, ਆਹ ਵਾਸ਼ ਬੇਸਿਨ ਵੀ ਇੱਥੇ ਨਵੇਂ ਟਾਈਪ ਦੇ ਨੇ, ਪੈਰਾਂ ਨਾਲ ਬਸ ਟੂਟੀ ਖੋਲੋ। ਤੇ ਦੀਵਾਲੀ ਤੋਂ ਅਗਲੇ ਦਿਨ ਗਏ ਸੀ ਅਸੀਂ, ਵਿਸ਼ਵਕਰਮਾ ਡੇ ਵਾਲੇ ਦਿਨ, ਬਹੁਤ ਵਧੀਆ ਲੱਗਿਆ ਇਹਨਾਂ ਦੇ ਵਿੱਚ ਘੁੰਮਣ ਦਾ। ਮੈਕਡੀ ਵੀ ਆ ਗਈ, ਬਾਹਰਲੇ ਦੇਸ਼ ਆ ਗਏ ਹੋਣੇ ਆ ਬਾਈ। ਮੌਸਮ ਵੀ ਬਹੁਤ ਵਧੀਆ ਸੀ। ਵੀਡੀਓ ਸ਼ੇਅਰ ਕਰ ਦਿਓ, ਅਲੱਗ-ਅਲੱਗ ਵੀਡੀਓ ਲੈ ਕੇ ਆਉਂਦੇ ਆ, ਪਰ ਬਹੁਤ ਘੈਂਟ ਹੁੰਦੀਆਂ ਆਪਣੀਆਂ ਵੀਡੀਓ ਤੇ ਪੇਜ ਨੂੰ ਫੋਲੋ ਕਰ ਲਿਓ। ਤੇ ਇਹ ਆ ਗਈ ਸੀ ਆਪਣੀ ਰੋਟੀ, ਆ ਦੇਖੋ ਇੱਥੇ ਬੈਠ ਕੇ ਖਾਂਦੇ ਆ ਤੇ ਨਾਲ ਨਾਲ ਠੰਡੀ ਠੰਡੀ ਹਵਾ ਚੱਲ ਰਹੀ ਸੀ, ਪਾਣੀ ਦਾ ਆਨੰਦ। ਜਿਹੜੇ ਬੰਦਿਆਂ ਦਾ, ਭਰਾਵਾਂ ਦਾ, ਭੈਣਾਂ ਦਾ ਬਜਟ ਨਹੀਂ ਹੈਗਾ ਹਨਾ, ਤੇ ਇੰਨੀ ਦੂਰ ਨਹੀਂ ਜਾ ਸਕਦੇ ਹਨਾ, ਤਾਂ ਇੱਥੇ ਬਹੁਤ ਘੱਟ ਖਰਚੇ ਦੇ ਵਿੱਚ ਉਹ ਘੁੰਮ ਸਕਦੇ ਨੇ। ਬਾਹਲੀ ਸੋਹਣੀ ਪਲੇਸ ਹੈ ਇਹ। ਤੇ ਇਹ ਜਿੱਬੀ ਪਿੰਡ ਹੈਗਾ, ਰਸਤੇ ਦੇ ਵਿੱਚ ਸਵੋਏ ਗ੍ਰੀਨ ਨਾਮ ਹੈ, ਨੀਚੇ ਦਿੱਤਾ ਹੋਇਆ ਹੈਗਾ। ਧੰਨਵਾਦ ਜੀ।